ਦੋਸਤੋ, ਇਹ ਕਹਾਵਤ ਤਾਂ ਆਪਾਂ ਸਾਰਿਆਂ ਨੇ ਹੀ ਸੁਣੀ ਹੈ ਕਿ ਗੱਲਾਂ ਕਰਨ ਸੁਖਾਲੀਆਂ ਤੇ ਔਖੇ ਪਾਲਣੇ ਬੋਲ। ਕਿ ਜਦੋਂ ਅਸੀਂ ਉਹ ਗੱਲਾਂ ਕਰ ਰਹੇ ਹੁੰਦੇ ਹਾਂ, ਕੋਈ ਆਪਣਾ ਟੀਚਾ ਮਿੱਥਦੇ ਹਾਂ, ਉਦੋਂ ਹਾਲਾਤ ਕੁਝ ਹੋਰ ਹੁੰਦੇ ਨੇ ਅਤੇ ਜਦੋਂ ਗੱਲ ਪੁਗਾਉਣ ਦੀ ਟਾਈਮ ਸਮਾਂ ਆਉਂਦਾ ਹੈ ਜਾਂ ਉਸ ਕੰਮ ਨੂੰ ਸਿਰੇ ਚਾੜ੍ਹਨ ਦਾ ਸਮਾਂ ਆਉਂਦਾ, ਉਦੋਂ ਹਾਲਾਤ ਕੁਝ ਹੋਰ ਹੁੰਦੇ ਨੇ, ਬਦਲ ਜਾਂਦੇ ਨੇ। ਬਿਲਕੁਲ ਸਹੀ ਗੱਲ ਹੈ। ਤਾਂ ਕਈ ਦੋਸਤ ਕਹਿੰਦੇ ਨੇ ਕਿ ਤੁਸੀਂ ਕਿਸਮਤ ਬਦਲਣ ਅਤੇ ਜ਼ਿੰਦਗੀ ਬਦਲਣ ਦੀ ਗੱਲ ਕਰਦੇ ਹੋ। ਬਿਲਕੁਲ ਬਹੁਤ ਔਖਾ ਹੈ, ਗੱਲਾਂ ਕਰਨੀਆਂ ਸੌਖੀਆਂ ਨੇ, ਪਰ ਉਹਨਾਂ ਨੂੰ ਝੱਲਣਾ ਬਹੁਤ ਔਖਾ ਹੁੰਦਾ ਹੈ। ਪਰ ਮੈਂ ਇਹ ਸਮਝਦੀ ਹਾਂ ਕਿ ਕੋਈ ਵੀ ਕੰਮ ਅਸੰਭਵ ਨਹੀਂ ਹੈ, ਉਸ ਨੂੰ ਤਰੀਕੇ ਨਾਲ, ਫਲੋ ਨਾਲ ਕੀਤਾ ਜਾਵੇ ਕਿ ਜਿਸ ਤਰ੍ਹਾਂ ਸਾਨੂੰ ਕੁਦਰਤ ਉਸ ਕੰਮ ਤੱਕ ਪਹੁੰਚਣ ਲਈ ਰਸਤਾ ਦਿੰਦੀ ਰਹਿੰਦੀ ਹੈ। ਜਿਵੇਂ ਜਿਵੇਂ ਅਸੀਂ ਅੱਗੇ ਤੁਰਦੇ ਹਾਂ, ਧੁੰਦ ਛੱਟਦੀ ਜਾਂਦੀ ਹੈ, ਹਨੇਰਾ ਛੱਟਦਾ ਜਾਂਦਾ ਅਤੇ ਅੱਗੇ ਚਾਨਣ ਹੁੰਦਾ ਜਾਂਦਾ ਹੈ। ਅਤੇ ਜਦੋਂ ਅਸੀਂ ਉਸ ਰਸਤੇ 'ਤੇ ਤੁਰ ਪੈਂਦੇ ਹਾਂ, ਅੱਗੋਂ ਸਾਨੂੰ ਕੁਝ ਨਹੀਂ ਦਿਖਦਾ, ਕੋਈ ਰਸਤਾ ਨਹੀਂ ਦਿਖਦਾ ਕਿ ਸਾਡੀ ਮੰਜ਼ਿਲ ਕਿੱਥੇ ਹੈ, ਅਸੀਂ ਕਿੱਥੇ ਪਹੁੰਚਣਾ ਹੈ। ਪਰ ਜਿਵੇਂ ਜਿਵੇਂ ਅਸੀਂ ਅੱਗੇ ਤੁਰਦੇ ਜਾਂਦੇ ਹਾਂ, ਉਵੇਂ ਉਵੇਂ ਸਾਨੂੰ ਰਸਤਾ ਮਿਲਦਾ ਜਾਂਦਾ ਹੈ, ਨਵੇਂ ਰਾਹ ਮਿਲਦੇ ਜਾਂਦੇ ਨੇ। ਔਰ ਮੈਂ ਇਹ ਬਹੁਤ ਐਕਸਪੀਰੀਅੰਸ ਕੀਤਾ ਹੈ ਕਿ ਜੋ ਕੰਮ ਅਸੀਂ ਸ਼ੁਰੂ ਕਰ ਦਿੰਦੇ ਹਾਂ, ਉਸੇ ਦੇ ਨਾਲ ਹੀ ਰਿਲੇਟਡ ਸਾਨੂੰ ਲੋਕ ਵੀ ਮਿਲਦੇ ਜਾਂਦੇ ਨੇ। ਉਸੇ ਦੇ ਨਾਲ ਰਿਲੇਟਡ ਜਦੋਂ ਅਸੀਂ ਫੋਨ ਦੇ ਵਿੱਚ ਵੀਡੀਓ ਸਕਰੋਲ ਕਰਦੇ ਹਾਂ, ਉਹ ਵੀ ਉਸੇ ਤਰ੍ਹਾਂ ਦੀਆਂ ਹੀ ਮਿਲਦੀਆਂ ਰਹਿੰਦੀਆਂ ਨੇ। ਤਾਂ ਉੱਥੇ ਸਾਨੂੰ ਦੇਖਣ ਦੀ ਇਹ ਲੋੜ ਹੁੰਦੀ ਹੈ ਕਿ ਅਸੀਂ ਉਸ ਚੀਜ਼ ਨੂੰ ਕਿਸ ਤਰ੍ਹਾਂ ਵਰਤਣਾ ਹੈ ਕਿ ਉਹ ਸਾਡੇ ਲਈ ਕੰਮ ਕਰੇ। ਜੋ ਅਸੀਂ ਸੋਚਿਆ ਹੈ, ਉਸਦੇ ਵਿੱਚੋਂ ਅਸੀਂ ਪੋਜ਼ੀਟਿਵਿਟੀ ਨੂੰ ਕਿਵੇਂ ਲੈਣਾ ਹੈ ਅਤੇ ਉਸਨੂੰ ਅਪਲਾਈ ਕਿਵੇਂ ਕਰਨਾ ਹੈ। ਉਸ ਤੋਂ ਬਾਅਦ ਗੱਲ ਆਉਂਦੀ ਹੈ ਕਿ ਅਸੀਂ ਆਪਣੇ ਵਿੱਚ ਉਹ ਕਰੇਜ਼ ਕਿਵੇਂ ਲਿਆਈਏ ਜਾਂ ਸਾਨੂੰ ਪਤਾ ਕਿਵੇਂ ਲੱਗੇ ਕਿ ਅਸੀਂ ਕਰਨਾ ਕੀ ਹੈ। ਸਭ ਤੋਂ ਪਹਿਲਾਂ ਤਾਂ ਸਾਨੂੰ ਆਪਣੇ ਉੱਤੇ ਹੀ, ਆਪਣੇ ਨਾਲ ਹੀ ਇਹ ਫੈਸਲਾ ਕਰਨਾ ਪਏਗਾ, ਇਹ ਲੱਭਣਾ ਪਏਗਾ ਆਪਣੇ ਅੰਦਰੋਂ ਹੀ ਕਿ ਮੇਰੇ ਲਈ ਸਹੀ ਕੀ ਹੈ ਜਾਂ ਮੇਰੇ ਕੋਲ ਕੀ ਕੀ ਹੈ ਅਤੇ ਮੈਂ ਕਰਨਾ ਕੀ ਹੈ।
ਕਈ ਵਾਰ ਇਸ ਤਰ੍ਹਾਂ ਵੀ ਹੁੰਦਾ ਕਿ ਜੋ ਕੰਮ ਅਸੀਂ ਕਰ ਰਹੇ ਹੁੰਦੇ ਹਾਂ, ਸਾਡੇ ਲਈ ਉਹ ਨਹੀਂ ਹੁੰਦਾ। ਸਮੇਂ 'ਤੇ ਆ ਕੇ ਉਹ ਕੰਮ ਸਾਨੂੰ ਛੱਡਣਾ ਪੈਂਦਾ ਹੈ ਅਤੇ ਸਾਨੂੰ ਨਵੇਂ ਸਿਰਿਓਂ ਕੰਮ ਬਦਲਣਾ ਪੈਂਦਾ ਹੈ ਅਤੇ ਫਿਰ ਸ਼ੁਰੂ ਕਰਨਾ ਪੈਂਦਾ ਹੈ। ਇਸਦਾ ਮੰਤਵ ਜਾਂ ਮਤਲਬ ਇਹ ਹੈ ਕਿ ਕੁਦਰਤ ਸਾਨੂੰ ਜਿੱਥੇ ਲਿਜਾਣਾ ਚਾਹੁੰਦੀ ਹੈ, ਉਸਨੇ ਉੱਥੇ ਸਾਨੂੰ ਲੈ ਕੇ ਹੀ ਜਾਣਾ ਹੈ। ਜੋ ਕੰਮ ਅਸੀਂ ਸਿੱਖਿਆ ਹੈ, ਕੀਤਾ ਹੈ, ਉਹ ਸਾਡੇ ਕਿਸੇ ਕੰਮ ਨਹੀਂ ਆਉਂਦਾ। ਉਹ ਕੁਦਰਤ ਤੈਅ ਕਰਦੀ ਹੈ ਕਿ ਸਾਨੂੰ ਕਿਸ ਕੰਮ ਦੁਆਰਾ ਕਿਸ ਮੰਜ਼ਿਲ 'ਤੇ ਉਸਨੇ ਲੈ ਕੇ ਜਾਣਾ ਹੈ। ਆਪਾਂ ਬਹੁਤ ਵਾਰ ਦੇਖਿਆ ਹੋਣਾ ਹੈ ਕਿ ਕਈ ਲੋਕਾਂ ਨੇ ਕੁਝ ਡਿਗਰੀਆਂ ਕੀਤੀਆਂ ਹੁੰਦੀਆਂ ਨੇ ਜਾਂ ਕੁਝ ਹੋਰ ਸਿੱਖਿਆ ਹੁੰਦਾ ਹੈ, ਪਰ ਉਹਨਾਂ ਨੂੰ ਉਸ ਦਾ ਕੋਈ ਫਾਇਦਾ ਨਹੀਂ ਹੁੰਦਾ ਅਤੇ ਉਹ ਹੋਰ ਕੰਮ ਵਿੱਚ ਆ ਕੇ ਸਫਲ ਹੁੰਦੇ ਨੇ। ਇਹ ਸਭ ਆਪਾਂ ਤੈਅ ਨਹੀਂ ਕਰਦੇ, ਇਹ ਕੁਦਰਤ ਤੈਅ ਕਰਦੀ ਹੈ। ਪਤਾ ਸਿਰਫ ਸਾਨੂੰ ਇਹ ਹੋਣਾ ਚਾਹੀਦਾ ਹੈ ਕਿ ਅਸੀਂ ਕਿਸ ਕੰਮ ਵਿੱਚ ਸਾਨੂੰ ਪਰਫੈਕਸ਼ਨ ਮਿਲਦੀ ਹੈ, ਸਾਨੂੰ ਆਪਣੇ ਆਪ ਨੂੰ ਸੈਟਿਸਫੈਕਸ਼ਨ ਮਿਲਦੀ ਹੈ। ਜਿਸ ਕੰਮ ਵਿੱਚ ਸਾਨੂੰ ਸੈਟਿਸਫੈਕਸ਼ਨ ਮਿਲਦੀ ਹੈ, ਸ਼ਾਂਤੀ ਮਿਲਦੀ ਹੈ, ਉਹ ਕੰਮ ਸਾਡਾ ਵੱਧਦਾ ਹੈ, ਉਸ ਕੰਮ ਵਿੱਚ ਸਾਨੂੰ ਗਰੋਥ ਮਿਲਦੀ ਹੈ। ਤਾਂ।